ਨਮਸਕਾਰ ਦੋਸਤੋ, the information ਤੇ ਤੁਹਾਡਾ ਸਵਾਗਤ। ਮੈਂ ਤੁਹਾਡਾ ਆਪਣਾ ਮਦਨ ਗੋੜੇਲਾ। ਤਸਵੀਰਾਂ Jalalabad ਦੇ ਪਿੰਡ ਖੇਰੇ ਕੇ ਉਤਾੜ ਤੋਂ ਹੈਗੀਆਂ ਨੇ, ਜਿੱਥੋਂ ਦਾ ਨੌਜਵਾਨ amritpal ਪਿਛਲੀ ਇੱਕੀ ਜੂਨ ਨੂੰ ਬਾਰਡਰ ਪਾਰ ਕਰਕੇ ਪਾਕਿਸਤਾਨ ਚਲਾ ਗਿਆ ਸੀਗਾ। ਮੀਡੀਆ ਰਿਪੋਰਟਾਂ ਦੇ ਅਨੁਸਾਰ amritpal ਦੀ ਜਲਦੀ ਰਿਹਾਈ ਹੋ ਸਕਦੀ ਹੈ।
ਮਾਂ ਵੱਲੋਂ ਉਡੀਕ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਸ ਵੇਲੇ ਮਾਂ ਦਾ ਦਿਲ ਕੀ ਕਹਿ ਰਿਹਾ?
ਇਸ ਖਬਰ ਨਾਲ ਪਰਿਵਾਰ ਨੂੰ ਆਸ ਬੱਧੀ ਹੈ ਕਿ ਉਹਨਾਂ ਦਾ ਬੇਟਾ ਵਾਪਸ ਆ ਜਾਏਗਾ।
ਬਹੁਤ ਖੁਸ਼ੀ ਵਾਲੀ ਗੱਲ ਹੈ। ਇੱਕ ਬੇਟਾ ਸੀ, ਜਿੱਦਣ ਦਾ ਗਿਆ ਸੀ ਸਾਨੂੰ ਤਾਂ ਹਨੇਰਾ ਹੀ ਸੀ ਰਹਿ ਗਿਆ।
amritpal ਦੇ ਪਿਤਾ ਜੁਗਰਾਜ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਗਲਤੀ ਨਾਲ ਪਾਕਿਸਤਾਨ ਚਲਾ ਗਿਆ ਸੀਗਾ।
ਹੁਣ ਸਾਨੂੰ ਕੱਲ੍ਹ ਦਾ ਪਤਾ ਲੱਗਦਾ ਪਿਆ ਖਬਰਾਂ ਦੇ ਵਿੱਚ ਬੇਟਾ ਵਾਪਸ ਹੀ ਹੈ। ਇੰਨੀ ਕੁ ਖੁਸ਼ੀ ਆ ਵੀ ਜਿਹੜੀ ਅਸੀਂ ਦਿਖਾ ਹੀ ਨਹੀਂ ਸਕਦੇ ਖੁਸ਼ੀ। ਅਸੀਂ ਤਾਂ ਕਹਿਣਾ ਚਾਹੁੰਦੇ ਹਾਂ ਵੀ ਘਰ ਆ ਜਾਵੇ ਤੇ ਆਪਦਾ
ਛੱਬੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਪਾਕਿਸਤਾਨ ਦੀ ਅਦਾਲਤ ਦੁਆਰਾ ਦਿੱਤੀ ਗਈ ਸਜ਼ਾ ਵੀ ਪੂਰੀ ਹੋ ਗਈ ਸੀ, ਪਰ ਰਿਹਾਈ ਨਹੀਂ ਹੋ ਸਕ ਹੋ ਰਹੀ ਸੀ।
ਇਹ ਸਾਰੇ ਪਿੱਛੇ ਅਸੀਂ ਸਰਕਾਰ ਦਾ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇਹ ਯਤਨ ਕੀਤੇ ਆ, ਮਾਂ ਵੱਲੋਂ ਵੀ ਉਹਨਾਂ ਨੂੰ ਜਿਹੜਾ ਧੰਨਵਾਦ।
ਮੀਡੀਆ ਰਿਪੋਰਟਾਂ ਦੇ ਅਨੁਸਾਰ ਹੁਣ ਉਹਨਾਂ ਨੂੰ ਆਸ ਬੱਧੀ ਹੈ ਕਿ ਉਹਨਾਂ ਦਾ ਬੇਟਾ ਜਲਦ ਵਾਪਸ ਆ ਜਾਏਗਾ। ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਬੀਜੇਪੀ ਨੇਤਾ ਰਾਣਾ ਗੁਰਮੀਤ ਸਿੰਘ ਸੋਢੀ ਦਾ ਵਿਸ਼ੇਸ਼ ਰੂਪ ਨਾਲ ਧੰਨਵਾਦ ਕੀਤਾ ਹੈ, ਜਿਨ੍ਹਾਂ ਦੇ ਪ੍ਰਯਾਸਾਂ ਨਾਲ ਉਹਨਾਂ ਦਾ ਬੇਟਾ ਵਾਪਸ ਪਰਿਵਾਰ ਵਿੱਚ ਆ ਰਿਹਾ ਹੈ।
ਹਾਂਜੀ, ਅਸੀਂ ਉਹਨਾਂ ਸਰਕਾਰ ਸਰਕਾਰ ਦਾ ਧੰਨਵਾਦ ਕਰਦੇ ਹਾਂ। ਅਸੀਂ ਇੰਨੇ ਚਿਰ ਤੋਂ ਫਸੇ ਹੋਏ ਨਹੀਂ ਆ ਰਿਹਾ ਸਾਡਾ ਬੇਟਾ, ਅੱਠ ਮਹੀਨੇ ਤੋਂ ਵਾਪਸ ਕਰਾ ਰਹੇ ਨੇ। ਬਹੁਤ ਬਹੁਤ ਸਰਕਾਰ ਦਾ ਧੰਨਵਾਦ।
ਸਾਡਾ ਬੇਟਾ ਜੋ ਇੱਕੀ ਜੂਨ ਨੂੰ ਪਾਕਿਸਤਾਨ ਐਂਟਰ ਗਲਤੀ ਨਾਲ ਕਰ ਗਿਆ ਸੀ, ਉਸ ਦੀ ਹੁਣ ਮੀਡੀਆ ਦੇ ਵਿੱਚ ਚੱਲ ਰਹੀ ਏ ਵੀ ਵਾਪਿਸ ਆ ਰਿਹਾ ਹੈ। ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਚੱਲ ਰਿਹਾ ਹੈ ਕਿ ਜੋ ਬੇਟੇ ਸਾਡੇ ਦੀ ਸਜ਼ਾ ਸੀ ਉਹ ਕੰਪਲੀਟ ਹੋ ਗਈ ਏ, ਤਾਂ ਹੁਣ ਬੇਟਾ ਜਲਦ ਸਾਡਾ ਸਾਡੇ ਕੋਲ ਵਾਪਿਸ ਆ ਰਿਹਾ ਹੈ।
ਪਰਿਵਾਰ ਦੇ ਵਿੱਚ ਉਸ ਦੇ ਆਉਣ ਨੂੰ ਲੈ ਕੇ ਪਹਿਲਾਂ ਜੇ ਕਿਤੇ ਗੱਲ ਕਰੀਏ, ਕਿਤੇ ਨਾ ਕਿਤੇ ਤਣਾਅ ਸੀ, ਚਿੰਤਾ ਸੀ, ਉਹ ਜ਼ਰੂਰ ਖਤਮ ਹੋ ਗਈ ਹੈ ਔਰ ਇਸ ਵੇਲੇ ਪਰਿਵਾਰ ਇਸ ਨੂੰ ਸੁੱਖ ਦਾ ਸਾਹ ਲੈ ਰਿਹਾ ਜੀ।
ਹਾਂਜੀ, ਚਿੰਤਾ ਤਾਂ ਬੜੀ ਤਗੜੀ ਸੀ ਜੀ। ਅੱਠ ਮਹੀਨੇ ਹੋ ਗਏ ਨੇ, ਚੱਜ ਤਰ੍ਹਾਂ ਖਾ ਕੇ ਨਹੀਂ ਵੇਖਿਆ, ਪੈ ਕੇ ਨਹੀਂ ਵੇਖਿਆ, ਨੀਂਦ ਨਹੀਂ ਆਉਂਦੀ ਸੀ, ਕੀ ਬਣੇਗਾ ਸਾਡੇ ਬੱਚੇ ਨਾਲ, ਕੀ ਸਾਡਾ ਬੱਚਾ ਕਰ ਰਿਹਾ ਹੋਣਾ, ਕਿੰਨੇ ਕਸ਼ਟ 'ਚ ਏ ਜਾਂ ਕੁਛ ਵੀ ਹੈ, ਕਿਉਂਕਿ ਕੁਛ ਹੀ ਉਹਨਾਂ ਨੇ ਕੋਈ ਆਰੋਪ ਕੀਤਾ ਹੀ ਨਹੀਂ ਸੀ ਜਿਸ ਦੀ ਉਹ ਸਜ਼ਾ ਭੁਗਤ ਰਿਹਾ ਸੀ।
ਹੂੰ
ਇੱਕ ਗਲਤੀ ਦਾ ਭੁਲੇਖੇ ਦਾ ਉਹਨੂੰ ਧੱਕਾ ਲੱਗਾ ਸੀ ਕਿ ਜੋ ਆਪਦੇ ਖੇਤਾਂ 'ਚ ਕੰਮ ਕਰਨ ਗਿਆ, ਪਰਲੀ ਤਰਫ ਹੋ ਗਿਆ, ਤਾਂ ਉੱਥੇ ਹੀ ਉਹਨਾਂ ਰੇਂਜਰਾਂ ਨੇ ਪਕੜ ਲਿਆ ਉਹਨੂੰ, ਤਾਂ ਉਹ ਗਲਤੀ ਦੀ ਸਜ਼ਾ ਭੁਗਤ ਰਿਹਾ ਸੀ।
ਹੂੰ ਹੂੰ ਹੂੰ
ਲੇਕਿਨ ਹੁਣ ਜੋ ਮੀਡੀਆ ਰਾਹੀਂ ਸੁਣ ਰਹੇ ਹਾਂ, ਵੇਖ ਰਹੇ ਹਾਂ, ਤਾਂ ਮਨ ਨੂੰ ਬੜੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਨਹੀਂ, ਸਾਡੇ ਇਲਾਕੇ ਨੂੰ ਨਹੀਂ, ਸਾਡੇ ਏਰੀਏ ਨੂੰ, ਸਾਰੇ ਨਗਰ ਨੂੰ, ਸਾਡੇ ਜਿਹੜੇ ਰਿਸ਼ਤੇਦਾਰ, ਸੱਜਣ, ਭੈਣ ਭਰਾ ਸਾਨੂੰ ਜੋ ਪਿਆਰ ਕਰਦੇ ਹਨ, ਸਾਰਿਆਂ ਦੇ ਦਿਲਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ ਕਿ amritpal ਜੀ ਵਾਪਿਸ ਘਰ ਆ ਰਹੇ ਨੇ।
ਹੂੰ
ਤਾਂ ਹੁਣ ਜਿਹੜੇ ਸਮਾਂ ਆ ਥੋੜ੍ਹਾ ਟਾਈਮ ਜਿਹੜਾ ਰਹਿ ਗਿਆ, ਜਿਵੇਂ ਦੱਸ ਰਹੇ ਨੇ ਵੀ ਜਲਦੀ ਆ ਜਾਏਗਾ, ਇਹ ਕੱਟਣਾ ਬੜਾ ਔਖਾ ਹੋ ਰਿਹਾ ਕਿਉਂ ਇੰਤਜ਼ਾਰ ਜਿਹੜਾ ਮਿੱਥੇ ਸਮੇਂ ਵਾਸਤੇ ਹੁੰਦਾ ਉਹ ਅਲੱਗ ਚੀਜ਼ ਹੁੰਦੀ, ਪਰ ਜਿਹੜਾ ਇੱਕ ਸਮਾਂ ਮਿੱਥਿਆ ਜਾਵੇ ਉਹ ਸਮਾਂ ਬਹੁਤ ਹੀ ਜ਼ਿਆਦਾ ਔਖਾ ਸਾਡੇ ਕੋਲ ਨਿਕਲ ਰਿਹਾ।
ਹੂੰ
ਹੁਣ ਅਸੀਂ ਚਾਹੁੰਦੇ ਹਾਂ ਵੀ ਇੱਕੋ ਮਿੰਟ ਹੀ ਹੋਵੇ ਸਾਡੇ ਕੋਲ ਸਾਡਾ ਬੱਚਾ ਆ ਜਾਵੇ। ਸਰ, ਪਹਿਲਾਂ ਤਾਂ ਇੱਕ ਮਹੀਨਾ ਤਾਂ ਉਹਨਾਂ ਦਾ ਕੋਈ ਕਿਸੇ ਪਾਸੋਂ ਅਠਾਈ ਦਿਨ ਤਾਂ ਕੋਈ ਖਬਰ ਵੀ ਨਹੀਂ ਨਿਕਲਣ ਦਿੱਤੀ ਸੀ ਉਹਨਾਂ ਨੇ।
ਠੀਕ ਹੈ ਜੀ।
ਅਠਾਈ ਦਿਨਾਂ ਬਾਅਦ ਫਿਰ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ, ਜੋ ਚੂਨੀਆਂ ਕੋਰਟ 'ਚ ਕੋ ਪੇਸ਼ ਕੀਤਾ ਗਿਆ ਸੀ। ਉੱਥੇ ਜੱਜ ਸਾਹਿਬ ਨੇ ਸਜ਼ਾ ਸੁਣਾਈ ਸੀ ਉਹਨੂੰ ਇੱਕ ਮਹੀਨੇ ਦੀ ਸਜ਼ਾ ਅਤੇ ਇੱਕ ਲੱਖ ਰੁਪਇਆ ਜੁਰਮਾਨਾ। ਜੁਰਮਾਨਾ ਨਹੀਂ ਅਗਰ ਭਰਿਆ ਜਾਂਦਾ ਤਾਂ ਪੰਦਰਾਂ ਦਿਨਾਂ ਦੀ ਸਜ਼ਾ ਹੋਰ ਉਹ ਕੱਟੇਗਾ। ਤਾਂ ਡੇਢ ਮਹੀਨਾ ਤਕਰੀਬਨ ਉਹਨੇ ਸਜ਼ਾ ਉਹ ਪੂਰੀ ਕਰ ਲਈ। ਅਸੀਂ ਫਿਰ ਵਕੀਲ ਸਾਹਿਬ ਨਾਲ ਕੇਸ ਕੀਤਾ ਤਾਂ ਵਕੀਲ ਸਾਹਿਬ ਨੇ ਅਸੀਂ ਉੱਥੇ ਅਰਜ਼ੀ ਲਾਈ ਵੀ ਸਾਡੇ ਬੱਚੇ ਨੂੰ ਹੁਣ ਵਾਪਸ ਕੀਤਾ ਜਾਵੇ। ਤਾਂ ਗੌਰਮੈਂਟ ਪਾਕਿਸਤਾਨ ਨੇ ਇੱਕ ਉਹਦੇ 'ਤੇ ਕਾਨੂੰਨ ਹੋਰ ਲਾਇਆ ਵੀ ਇਹਨੂੰ ਤਿੰਨ ਮਹੀਨਿਆਂ ਦੀ ਨਜ਼ਰਬੰਦੀ ਵਿੱਚ ਜੇਲ੍ਹ 'ਚ ਰੱਖਿਆ ਜਾਵੇਗਾ, ਜੋ ਨੌ ਪੱਚੀ ਨੂੰ ਸਟਾਰਟ ਹੁੰਦੀ ਸੀ ਅਤੇ ਛੱਬੀ ਦਸੰਬਰ ਨੂੰ ਉਹ ਸਜ਼ਾ ਖਤਮ ਹੋ ਜਾਂਦੀ ਹੁੰਦੀ। ਛੱਬੀ ਦਸੰਬਰ ਤੋਂ ਬਿਲਕੁਲ ਬੇਟਾ ਹੁਣ ਡੇਢ ਮਹੀਨੇ ਤੋਂ ਫ੍ਰੀ ਹੋ ਕੇ ਬੈਠਾ। ਇਹ ਇੰਡੀਆ ਗੌਰਮੈਂਟ ਦੀ ਵਧਾਈ ਦੇ ਪਾਤਰ ਹਨ ਜੋ ਸਾਡੇ ਨਾਲ ਜੁੜੇ ਹਨ, ਰਾਣਾ ਗੁਰਮੀਤ ਸਿੰਘ ਸੋਢੀ ਜੀ, ਉਹਨਾਂ ਦਾ ਬੇਟੇ ਰਾਣਾ ਸੋਢੀ ਜੀ, ਉਹਨਾਂ ਦੀ ਸਾਰੀ ਟੀਮ, ਕਿਉਂਕਿ ਜੇ ਮਿਨਿਸਟਰ ਤੱਕ, ਮੰਤਰੀਆਂ ਤੱਕ, ਜੀ ਸਰਕਾਰ ਤੱਕ ਸਾਡੀ ਗੱਲ ਪਹੁੰਚਾਈ ਤੇ ਇੱਕ ਰਾਣਾ ਸੋਢੀ ਦਾ ਪਰਿਵਾਰ ਹੀ ਜਿਹਨੇ ਸਾਡੀ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣ ਦੀ ਸਾਡੀ ਮਦਦ ਕੀਤੀ। ਹਰੇਕ ਥਾਂ 'ਤੇ ਸਾਨੂੰ ਉਹਨਾਂ ਨੇ ਲਿਜਾ ਕੇ ਮੰਤਰੀ ਦੇ ਨਾਲ ਮੁਲਾਕਾਤ ਕਰਵਾਈ ਅਤੇ ਸਾਡੀਆਂ ਜਿਹੜੀਆਂ ਮੁਸ਼ਕਿਲਾਂ ਨਾਲ ਹੱਲ ਕਰਵਾਇਆ। ਇੱਕ ਇਹ ਰਾਣਾ ਸੋਢੀ ਦਾ ਪਰਿਵਾਰ ਹੀ ਇਹੋ ਜਿਹਾ ਹੈ ਜਿਹੜਾ ਕਿਸੇ ਨੂੰ ਵੀ ਪਾਰਟੀਬਾਜ਼ੀ ਨਾਲ ਨਹੀਂ ਲੈਂਦਾ, ਉਹ ਇਨਸਾਨਾਂ ਨੂੰ ਵੇਖ ਕੇ ਅੱਗੇ ਜਾ ਕੇ ਪਾਰਟੀਆਂ ਨਾਲ ਮਿਲਾਉਂਦੇ ਨੇ। ਤਾਂ ਰਾਣਾ ਸੋਢੀ ਨੇ ਸਾਡੀ ਗਵਰਨਰ ਸਾਹਿਬ ਨਾਲ ਮੀਟਿੰਗ ਵੀ ਕਰਵਾਈ ਚੰਡੀਗੜ੍ਹ ਦੇ ਵਿੱਚ। ਜੈ ਸ਼ੰਕਰ ਜੀ ਆਪਣੇ ਮਿਨਿਸਟਰ ਮਿਨਿਸਟਰ ਨੇ, ਉਹਨਾਂ ਨਾਲ ਵੀ ਸਾਡੀ ਗੱਲਬਾਤ ਫੋਨ 'ਤੇ ਕਰਵਾਈ, ਅਮਿਤ ਸ਼ਾਹ ਜੀ ਨਾਲ ਵੀ ਗੱਲਬਾਤ ਕਰਵਾਈ। ਹੋਰ ਵੀ ਉਹਨਾਂ ਆਖਿਆ ਜਿੱਥੇ ਤੱਕ ਆਪਣੀ ਸੰਭਵ ਕੋਸ਼ਿਸ਼ ਹੋਵੇਗੀ ਤਾਂ ਉਹ ਕਰਾਂਗੇ, ਤਾਂ ਉਹਨਾਂ ਨੇ ਕੀਤੀ ਵੀ। ਕਈ ਉਹਨਾਂ ਦੇ ਲਿੰਕ ਹਨ, ਉਹ ਗੁਪਤ ਵੀ ਰੱਖੇ ਜਾਂਦੇ ਹਨ। ਬੜੇ ਥਾਵਾਂ 'ਤੇ ਸਾਡੀ ਉਹਨਾਂ ਨੇ ਗੱਲਬਾਤ ਕਰਵਾਈ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ।